ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਨਵੀਂ ਸਵੇਰ, ਸਵੇਰ ਸਵੇਰ ਦਾ ਟਾਈਮ। ਚੱਲੇ ਆਪਣਾ ਰੂਟੀਨ ਵਾਲੇ ਕੰਮਾਂ 'ਚ ਨੂੰ, ਬਾਹਰਲੇ ਵਿਹੜੇ ਨੂੰ। ਤੇ ਮੌਸਮ ਠੰਡ ਹੋਣ ਲੱਗ ਗਈ ਪੂਰੀ, ਅੱਜ ਫੁੱਲ ਠੰਡ ਆ। ਹਨੇਰਾ ਜਿਹਾ ਕਦੇ ਆਈ ਜਾਂਦਾ ਮੇਰੇ ਮੂੰਹ ਤੇ। ਹਾਂ, ਅੱਜ ਪੂਰੀ ਫੁੱਲ ਵਧੀਆ ਠੰਡ ਹੋਈ ਹੋਈ ਆ। ਚੱਲੇ ਹੁਣ ਬਾਹਰਲੇ ਵਿਹੜੇ ਨੂੰ, ਅੱਜ ਬਣਾਵਾਂਗੇ ਬਲੌਗ, ਕੱਲ ਬਣਾਇਆ ਨਹੀਂ। ਮਾਮਾ ਵੀ ਆ ਗਿਆ ਹਾਜ਼ਰੀ। ਲਓ ਵੀ ਮਿੱਤਰੋ, ਮੋਟਰ ਤੇ ਆ ਗਏ, ਸਵੇਰ ਸਵੇਰ ਦਾ ਟਾਈਮ। ਲਓ ਵੀ ਹਾੜੀ ਦੀਆਂ ਚੀਜ਼ਾਂ ਦੀ ਕਰਨ ਲੱਗ ਗਏ ਤਿਆਰੀ। ਕੱਲ ਕਰਤੀਆਂ ਕਿਆਰੀਆਂ ਤਿਆਰ ਲਸਣ ਵਾਲੀਆਂ। ਉਹ ਬੀਜਾਂਗੇ ਦੋ ਤਿੰਨ ਕਿਆਰੀਆਂ ਲਸਣ ਦੀਆਂ, ਆਹ ਬੀਜਾਂਗੇ ਪਾਲਕ, ਮੇਥਾ, ਸਭ ਕੁਝ ਬੀਜਿਆ ਸੀ ਪਹਿਲਾਂ ਸਾਰਾ ਕੁਝ, ਮੀਂਹ ਕਰਕੇ ਹੋਇਆ ਹੀ ਨਹੀਂ ਐਤਕੀ ਕੁਝ ਵੀ, ਜਾਂ ਸਾਗ ਵੀ ਲੇਟ ਹੋ ਗਿਆ। ਹੁਣ ਇਹ 'ਚ ਬੀਜਾਂਗੇ ਪਾਲਕ, ਮੇਥੇ, ਮੇਥੀ, ਆਹ ਬੀਜਾਂਗੇ ਲਸਣ। ਕੱਲ ਰੇਰੂ ਪਾ ਕੇ ਰੈਡੀ ਕਰਤੀਆਂ ਕਿਆਰੀਆਂ। ਆਉਂਦਾ ਕਰਮਾ ਵੀਰ, ਹੁਣ ਲੱਗਿਆ ਇਹ 'ਚ ਲਸਣ ਦੀ ਤਿਆਰੀ ਕਰਨ। ਲਿਆਇਆ ਲਸਣ ਦਾ ਬੀ ਬੂ ਘਰੋਂ, ਭੋਰਨ ਲੱਗਿਆ ਮੈਂ, ਜਾਨੂੰ ਆ ਜਾਂਦਾ ਵੀਰ। ਮੈਂ ਕਿਹਾ ਮੈਂ ਜਿੰਨੀ ਕੁ ਅੱਜ ਹੁੰਦਾ ਕਰੀਏ, ਬਾਕੀ ਫਿਰ ਕੱਲ ਨੂੰ ਜੀਰੀ ਵੱਢਣਾ, ਜਿਹੜੇ ਪੰਜ ਕੁ ਕਿੱਲੇ ਆਏ ਪਏ ਨੇ। ਲੈ ਸੀ ਲਸਣ ਇੱਕ ਨੇ। ਅੱਗੇ ਤਾਂ ਮਾਤਾ ਹੁਣੀ ਭੋਰ ਦਿੰਦੇ ਨੇ ਘਰੇ, ਐਤਕੀ ਚੱਲ ਮੈਂ ਕਿਹਾ ਮੈਂ ਉੱਥੇ ਹੀ ਭੋਰ ਲਾਂਗੇ। ਲਓ ਵੀ ਮਿੱਤਰੋ, ਲਸਣ ਦੀਆਂ ਖਿੱਚਤੀਆਂ, ਦੋ ਕਿਆਰੀਆਂ ਬੀਜੀਆਂ ਗਈਆਂ ਲਸਣ ਦੀਆਂ। ਕਰਮਾ ਵੀਰ ਸਵੇਰੇ ਤਾਂ ਜਾਇਆ ਨਹੀਂ ਸੀ, ਸਵੇਰੇ ਰਹਿ ਗਿਆ ਸੀ ਕੰਮ, ਹੁਣ ਅਸੀਂ ਖਿੱਚਤੀਆਂ। ਹੁਣ ਲਿਆਵਾਂਗੇ ਦੂਆ ਸਮਾਨ ਵੀ, ਮੇਥੇ ਪਾਲਕ ਉਹ ਵੀ ਲਾਈ ਇੱਕ ਕਿਆਰੀ ਉਹ ਪਰਲੀ ਚ, ਇਹ ਚ ਵੀ ਲਾਉਣਾ ਲਸਣ। ਇਹ ਚ ਕਰਮੇ ਵੀਰ ਕੋਲੇ ਵੀ ਪਿਆ ਲਾਲ ਲਸਣ ਦਾ, ਇਹ ਕਿਆਰੀ ਉਹ ਲਾਵਾਂਗੇ ਲਾਲ ਲਸਣ ਦੀ। ਇੱਧਰ ਸਾਡਾ ਨਰਮਾ ਜੀ, ਨਰਮਾ ਵੀ ਵਿੱਚ ਵਿੱਚ ਫੁੱਟਿਆ ਹੋ ਗਿਆ, ਅੱਧਾ ਕੁ ਕਿੱਲੋ ਸਾਡੇ ਕੋਲੇ, ਜ਼ਿਆਦੇ ਨਹੀਂ, ਅੱਧਾ ਕੁ ਕਿੱਲੋ ਨਰਮਾ ਹੋ ਗਿਆ ਸਾਡੇ ਕੋਲੇ। ਬੱਤੀਆਂ ਵੱਟਣ ਨੂੰ ਰੂੰ ਹੋ ਗਈ। ਹਾਂ ਦੇਖੋ ਐ ਟਿੰਡੇ ਉਹਦੇ ਨੇ ਕਾਲਾ ਵੜਤਾ ਸੀ ਥੱਲੇ ਥੱਲੇ, ਜਿਹੜਾ ਬਾਹਲਾ ਚਾਸਰ ਜਿਹਾ ਸੀ। ਕਰ ਮੈਨੂੰ ਵੀ ਆ ਮਾਰਦੀ ਹੈ ਪੈਰ ਜਾਂ ਨਹੀਂ, ਆਹ ਲਿਬੜ ਜਾ ਹੋ ਜਾਣਾ ਤੜਕੇ ਨੂੰ, ਡਾਈ ਪਿਆ ਹੋਇਆ। ਇਹਨੂੰ ਵੀ ਲਿਆ ਕਹੀ ਜੀ ਕਰਕੇ ਘੁਮਾ ਦਈਏ, ਨਹੀਂ ਫਿਰ ਤੜਕੇ ਆਪਣੇ ਪੈਰਾਂ ਨੂੰ ਚਿੰਬੜੂ ਜਿਹਾ। ਹਾੜੀ ਦੀਆਂ ਚੀਜ਼ਾਂ ਬੀਜਤੀਆਂ, ਹਾੜੀ ਹੋ ਗਈ ਸ਼ੁਰੂ ਅੱਜ ਤੋਂ ਭਾਈ। ਸਾਉਣੀ ਦੀ ਵਾਢੀ ਸ਼ੁਰੂ ਹੋ ਚੱਲੀ, ਹਾੜੀ ਦੀ ਹੁਣ ਬਿਜਾਈ ਸ਼ੁਰੂ ਹੋ ਚੱਲੀ।
ਹੈਂ ਖਾਲੀ ਕਰਕੇ ਨਿਕਲਣੀ ਆ ਉਹ। ਉਹ ਪਤੰਦਰਾਂ ਨੇ ਟਰਾਲੀ ਸਾਡੇ ਖੇਤ ਨੂੰ ਕਰਤੀ ਟੇਢੀ, ਗੱਠਾਂ ਦੀ ਭਰੀ ਹੋਈ। ਹੁਣ ਖਾਲੀ ਲੱਗੇ ਨੇ ਕਰਨ। ਕੱਲ੍ਹ ਨੂੰ ਅਸੀਂ ਜੀਰੀ ਅਸੀਂ ਵੀ ਵੱਢਣੀ ਆ ਭਾਈ ਛੱਬੀ, ਬਾਬੇ ਦੀ ਰਹੇ ਕਿਰਪਾ, ਕੱਲ੍ਹ ਨੂੰ ਛੱਬੀ ਦਾ ਕੰਮ ਨਿਬੇੜੀਏ। ਚਾਰ ਕਿੱਲੇ ਸਾਢੇ ਚਾਰ ਹੈਗੇ ਆਏ ਹੋਏ, ਚਾਰ ਸਾਢੇ ਕੁ ਚਾਰ ਕੱਲ੍ਹ ਨੂੰ ਬੀਜ ਦੀਏ। ਐਤਕੀ ਵੀ ਦੇਸੀ ਰਿਓ ਪਾ ਕੇ ਬੀਜਿਆ ਸੀ ਲਸਣ, ਦੇਖਦੇ ਹਾਂ ਦੇਸੀ ਰਿਓ ਦਾ ਕਿਵੇਂ ਰਹਿੰਦਾ। ਆਹ ਹੁੰਦਾ ਲਾਲ ਲਸਣ, ਇਹਦੇ ਨਾਲ ਦਾ ਚਾਹੀਦਾ ਬੀਜ ਸਾਨੂੰ। ਇਹ ਨਿਕਲਿਆ ਸੀ ਇੱਕ ਇਕੱਠਾ, ਇਹਨੂੰ ਮੈਂ ਰੱਖ ਲਿਆ ਜਦੇ ਸਾਂਭ ਕੇ, ਇਹਨੂੰ ਲੱਗੇ ਬੀਜਾਂਗੇ, ਬੀਜ ਬਣ ਜੂ। ਹੈਗੀਆਂ ਦਸ ਕੁ ਪੋਥੀਆਂ, ਦਸ ਪੋਥੀਆਂ ਨਾਲ ਦੇਖ ਲਓ ਕਿੱਡਾ ਵਧੀਆ ਬਣ ਜਾਣਾ ਵੀ। ਗਾਹਾਂ ਨੂੰ ਵਧਾ ਲਾਂਗੇ, ਫਿਰ ਇੱਕ ਸਾਈਡ ਤੇ ਬੀਜ ਲਾਂਗੇ ਇਹਨੂੰ। ਆਹ ਬਤਾਊਂ ਬੀਜੇ ਸੀ, ਬਤਾਊਂ ਨਹੀਂ ਅਸੀਂ ਖਾਧੇ ਐਤਕੀ ਜਮਾਂ ਹੀ, ਇਹ ਤਾਂ ਸੁੰਡੀ ਉਹ ਖਾਈ ਜਾਂਦੀ ਆ। ਤਾਂ ਮੌਸਮ ਮੀਂਹਾਂ ਦਾ ਵੱਧ ਰਿਹਾ, ਲੱਗ ਜਾਂਦਾ ਸੁੰਡੀ ਪੈਣ ਦੀ ਆ। ਹੁਣ ਤਾਂ ਊਂ ਬੁੜੇ ਜਿਹੇ ਚੱਲੇ, ਥੱਲੇ ਥੱਲੇ ਛਾਂਗ ਤੇ ਮਾੜੇ ਮੋਟੇ ਰੱਖ ਲਾਂਗੇ। ਘਈਆ ਨਹੀਂ ਐਤਕੀ ਖਾਧਾ ਇੱਕ ਦਿਨ ਵੀ। ਇਹ ਆਪਣੀ ਪੂਸਾ ਭਾਈ, ਇਹਨੂੰ ਤਾਂ ਹਜੇ ਆਪਾਂ ਪਾਣੀ ਹੁਣ ਲਾ ਕੇ ਹਟੇ ਆ, ਇਹ ਤਾਂ ਹਜੇ ਪੰਦਰਾਂ ਦਿਨ ਲਾਊਗੀ, ਪੰਦਰਾਂ ਵੀਹ ਦਿਨ ਲੈ ਜਾਣੇ ਤਾਂ। ਗਿੱਲਾ ਪਿਆ। ਛੱਬੀ ਆਈ ਹੋਈ ਆਪਣੀ, ਛੱਬੀ ਜਿਹਦੇ ਚ ਹਲਦੀ ਰੋਗ ਜ਼ਿਆਦੇ ਆ। ਇਹ ਤਾਂ ਠੀਕ ਆ ਹਜੇ ਤਾਂ, ਛੱਟਾ ਬਹੁਤ ਵਧੀਆ ਬਾਬੇ ਦੀ ਕਿਰਪਾ ਨਾਲ ਹਜੇ ਤੱਕ ਤਾਂ। ਬੌਨਾ ਰੋਗ ਵੀ ਇਹ 'ਚ ਆਪਣੇ ਘੱਟ ਸੀਗਾ, ਕੋਈ ਜ਼ਿਆਦਾ ਨਹੀਂ ਸੀ, ਐਡਾ ਸੀਗਾ ਪੰਜ ਚਾਰ ਪਰਸੈਂਟ। ਆਹ ਦੇਖੋ ਨਰਮਾ ਦੇਖੋ, ਪਿਛਲੇ ਸਾਲ ਅਸੀਂ ਵੱਢਿਆ ਸੀ, ਉੱਪਰੋਂ ਮੁੱਢੀ ਫੁੱਟੀ ਹੋਈ ਆ। ਇਹ ਦੇਖੋ ਕਿਵੇਂ ਹੋਇਆ ਦਰਖਤਾਂ ਵਾਂਗੂ। ਐਤਕੀ ਫੇਰ ਵੱਢ ਦੇਣਾ ਇਹ ਉੱਤੋਂ ਉੱਤੋਂ, ਫੇਰ ਦੇਖਾਂਗੇ ਅਗਲੇ ਸਾਲ ਫੁੱਟਦਾ। ਪਿਛਲੇ ਸਾਲ ਤਾਂ ਸੁੰਡੀ ਖਾ ਗਈ ਸੀ ਜੰਮੀ, ਐਤਕੀ ਤਾਂ ਚਲੋ ਸਾਨੂੰ ਦੇਖਣ ਨੂੰ ਮਿਲ ਗਿਆ। ਟਿੰਡੇ ਐਂ ਫੁੱਟਦੇ ਹੁੰਦੇ ਨੇ, ਖਿੜਦੇ ਨੇ ਪੂਰਾ, ਦਿਖਾਉਣਾ ਕੋਈ ਖਿੜਿਆ ਹੋਇਆ ਨਾ। ਉਹਦੇ ਆਹ ਖਿੜਦਾ ਐ ਫੰਬੇ ਡਿੱਗਦੇ ਨੇ ਰੂੰ ਦੇ ਪੂਰੇ, ਜਿਹੜਾ ਪੂਰਾ ਖਿੜ ਜਾਂਦਾ ਨਾ। ਹੁਣ ਤਾਂ ਠੰਡ ਜੀ ਪੈ ਗਈ, ਪਹਿਲਾਂ ਦੋ ਕੁ ਵਾਰ ਅਸੀਂ ਤੋੜੇ ਨੇ ਬਹੁਤ ਸੋਹਣੇ, ਐ ਜਿਵੇਂ ਫੰਬੇ ਨਹੀਂ ਡਿੱਗਦੇ ਹੁੰਦੇ, ਐ ਉੱਕਣ ਡਿੱਗਦੇ ਸੀ। ਆਹ ਰਹਿ ਗਈ ਕਿਆਰੀ ਹੁਣ ਲਸਣ ਲਾਉਣ ਦੀ, ਕੱਲ੍ਹ ਨੂੰ ਲਾ ਦਾਂਗੇ ਇਹ। ਇੱਥੋਂ ਵੱਢ ਦੇਣਾ ਇਹ, ਦੇਖਿਓ ਫੇਰ ਫੁੱਟੂਗਾ। ਹੁਣ ਦਿਖਾਉਂ ਤੁਹਾਨੂੰ ਵੀਡੀਓ 'ਚ ਫੇਰ ਅਗਲੀ ਵਾਰ।
ਆਥਣ ਹੋ ਗਿਆ। ਕਰਮੇ ਵੀਰ ਦਾ ਸਾਈਕਲ ਸੀਗਾ ਹਰੇ ਵਾਲਾ, ਮੈਂ ਕਿਹਾ ਤੂੰ ਉਰੇ ਹੀ ਖੜਾ ਦੇ, ਤੜਕੇ ਆਪਾਂ ਨਾ ਗੱਡੀ ਲਿਆਵਾਂਗੇ, ਉਹ ਚ ਲੱਦ ਕੇ ਲੈ ਜੀ। ਖੋਲਦਾ ਮੈਂ, ਖੋਲਦਾ, ਰਹਿਣ ਦੇ।